ਤਾਂ ਮੇਰਾ ਲੜਕਾ ਜਿਹੜਾ ਬਾਹਰੋਂ ਆ ਰਿਹਾ ਹੁਣ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪਿੰਡ ਪਿਪਲੀ ਸ਼ਾਹਕੋਟ, ਸਬ ਡਿਵੀਜ਼ਨ ਸ਼ਾਹਕੋਟ।
ਉਹਦੀ ਉਮਰ ਕਿੰਨੀ ਲੜਕੇ ਦੀ ਤੁਹਾਡੇ?
ਉਹਦੀ 37 ਸਾਲ ਹੈ।
ਕਿੰਨੀ ਕਿੰਨੀ ਤਰੀਕ ਨੂੰ ਇੱਥੋਂ ਨਿਕਲਿਆ ਸੀਗਾ ਤੇ ਕਿੰਨੀ ਤਰੀਕ ਨੂੰ ਪਹੁੰਚਿਆ?
ਤਰੀਕ ਦਾ ਨਹੀਂ ਮੈਨੂੰ ਪਤਾ।
ਅੱਛਾ, ਤੇ ਘਰੋਂ ਕਿੱਦਾਂ ਗਿਆ ਸੀਗਾ?
ਇਹ ਤਾਂ ਹੁਣ ਦੋਵਾਂ ਜੀਆਂ ਨੂੰ ਪਤਾ ਹੈ, ਉਹਦੀ ਤੀਵੀ ਨੂੰ ਪਤਾ ਵੀ ਕਿਵੇਂ ਗਿਆ, ਕਿਵੇਂ ਨਹੀਂ ਗਿਆ, ਇਹ ਤਾਂ ਹੁਣ ਉਸ ਤੋਂ ਪਤਾ ਲੱਗੇਗਾ।
ਪਤਾ ਹੋਏਗਾ ਨਾ ਕਿੰਨੇ ਮਹੀਨੇ
ਨਹੀਂ, ਕੱਲਾ ਕੱਲਾ।
ਕਿਹੜੇ ਹਾਲਾਤਾਂ 'ਚ ਭੇਜਿਆ ਸੀਗਾ ਉਹਨੂੰ? ਕਿਹੜੇ ਹਾਲਾਤਾਂ 'ਚ ਭੇਜਿਆ ਸੀ?
ਇਹ ਹਾਲਾਤਾਂ ਦਾ ਤੁਹਾਨੂੰ ਪਤਾ।
ਥੋੜਾ ਠੀਕ ਨਹੀਂ ਵੀ ਹੈਗੇ।
ਹਾਂ।
ਤੇ ਨਹੀਂ ਉਹਨਾਂ
ਫਿਰ ਵੀ ਤੁਸੀਂ ਕਿਸ ਤਰੀਕੇ ਨਾਲ ਕੋਈ ਪ੍ਰਾਪਰਟੀ ਗਿਰਵੀ ਰੱਖ ਕੇ ਭੇਜਿਆ ਸੀਗਾ?
ਇਹ ਤਾਂ ਹੁਣ ਉਹਦੀ ਪ੍ਰਾਪਰਟੀ ਰੱਖ ਕੇ ਗਿਆ ਕਿ ਨਹੀਂ ਰੱਖ ਗਿਆ, ਤਾਂ ਆਏਗਾ ਤਾਂ ਪਤਾ ਲੱਗੇਗਾ ਕਿਆ ਕਰਕੇ ਗਿਆ।
ਪਾਪਾ ਕਿੱਥੋਂ ਦੇ ਰਹਿਣ ਵਾਲੇ ਸੀ?
ਅਸੀਂ ਸ਼ਾਹਕੋਟ।
ਤੇ ਅੱਜ ਤੁਹਾਡਾ ਬੱਚਾ ਵਾਪਸ ਆ ਰਿਹਾ, ਕਿੱਦਾਂ ਦਾ ਮਨ ਨੂੰ ਲੱਗ ਰਿਹਾ ਜੀ?
ਮਨ ਨੂੰ ਮਹਿਸੂਸ ਤਾਂ ਹੋ ਹੀ ਰਿਹਾ ਵੀ ਬੱਚਾ ਜਿਹੜਾ ਵੀ ਸਾਡਾ ਜੋ ਗਲਤ ਕਦਮ ਚੁੱਕਿਆ ਹੈ, ਵੀ ਅੱਜ ਨੁਕਸਾਨ ਤਾਂ ਹੁੰਦਾ ਆਪਦਾ ਹੋਇਆ ਹੀ ਆ, ਆਪਦੀ ਪੈਲੀ ਵੇਚੀ ਜਾਂ ਕੁਛ ਕੀਤਾ, ਉਹਦਾ ਆਏਗਾ ਤਾਂ ਪਤਾ ਲੱਗ ਜਾਏਗਾ।
ਕਿੰਨੀ ਉਮਰ ਸੀ ਪਾਪਾ ਜੀ ਦੀ?
ਮੇਰੀ?
ਨਹੀਂ, ਉਹਦੀ।
37 ਸਾਲ।
ਉਹਦਾ ਨਾਂ ਕੀ, ਬੂਟਾ ਸਿੰਘ?
ਹਾਂਜੀ।
ਮੈਰਿਡ ਹੈਗੇ ਜਾਂ ਅਨਮੈਰਿਡ?
ਮੈਂ ਵਿਆਹ।
ਕਿੰਨੇ ਬੱਚੇ ਆ ਜੀ ਉਹਦੇ?
ਤਿੰਨ।
ਇਕੱਲਾ ਗਿਆ ਕਿ ਬੱਚੇ ਸਭ?
ਨਹੀਂ, ਬੱਚੇ ਇੱਥੇ ਹੀ ਆ।
ਇੱਥੇ ਕੀ ਕੰਮ ਕਰਦਾ ਸੀਗਾ?
ਇਹ ਤੇ ਮੈਂ ਖੇਤੀ ਦਾ ਆਦਾ ਕਰਦਾ ਹੈ।
ਅੱਛਾ ਜੀ।
ਤੇ ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਅਸੀਂ ਸ਼ਾਹਕੋਟ।
ਪਾਪਾ ਜੀ, ਤੁਸੀਂ ਦੱਸਿਆ ਨਾਰਾਜ਼ਗੀ ਕਿਹੜੀ ਗੱਲ ਦੀ ਸੀ ਇਸ ਕਰਕੇ ਪਰਿਵਾਰ ਨੂੰ ਛੱਡ ਕੇ ਚਲੇ ਗਏ?
ਨਹੀਂ, ਮੈਂ ਤਾਂ ਨਾਰਾਜ਼ਗੀ ਕਹੀ ਨਹੀਂ ਗੀ।
ਕਹਿੰਦੇ ਤੁਸੀਂ ਹੁਣੇ ਕਿਹਾ ਸੀ ਨਾਰਾਜ਼।
ਮੈਂ ਕਿਹਾ ਉਹ ਬੱਚੇ ਨੂੰ ਪਤਾ ਹੋਊਗਾ ਜਾਂ ਮੈਂ ਨਹੀਂ ਨਹੀਂ।
ਵੈਸੇ ਨਹੀਂ, ਇਹ ਠੀਕ ਨਹੀਂ ਹੈਗੇ ਵੈਸੇ। ਹਾਂਜੀ ਹਾਂਜੀ।
ਕੋਈ ਬਾਤ ਨਹੀਂ ਬਾਤ।
ਅਸੀਂ ਲੈ ਕੇ ਸਰਕਾਰ ਤਾਂ ਦੇਖੋ,
ਸਰਕਾਰ
ਸਰਕਾਰ ਤੇ ਤਾਂ ਐਵੇਂ ਆ ਲੱਡੀ ਦਿੰਦੀ, ਸਰਕਾਰ ਨੇ ਕੀ ਦੇਣਾ?
ਮੇਰੇ ਚਾਚੇ ਦੇ ਮੁੰਡੇ ਆ ਜੀ।
ਚਾਚੇ ਦੇ ਮੁੰਡੇ।
ਹਾਂਜੀ ਹਾਂਜੀ।
ਇਹ ਇੱਕ ਮਿੰਟ ਯਾਰ।
ਸਰਕਾਰ ਨੇ ਕੀ ਦੇਣਾ? ਸਰਕਾਰ ਕੋਲ ਕੀ ਮੰਗ ਕਰ ਸਕਦੀ? ਸਰਕਾਰ ਕੋਲ ਕੁਝ ਹੈ ਹੀ ਨਹੀਂ ਤੇ ਦੇਊਗੀ ਕੀ ਆਪਾਂ ਨੂੰ ਸਰਕਾਰ? ਇਹ ਤੇ ਵੇਖੋ ਜੀ, ਆਪਣੇ ਬਲਬੂਤੇ ਤੇ ਆਪਾਂ ਕਮਾਈ ਕਰਾਂਗੇ ਤੇ ਖਾਵਾਂਗੇ। ਜੇ ਸਰਕਾਰ ਕੋਲ ਕੁਝ ਹੁੰਦਾ ਤੇ ਇੱਥੇ ਨੌਕਰੀਆਂ ਨਹੀਂ ਮਿਲਦੀਆਂ ਜਾਂ ਕੋਈ ਰੁਜ਼ਗਾਰ ਮਿਲਦਾ, ਉਹ ਤਾਂ ਗੱਲਾਂ ਹੈ ਹੀ ਨਹੀਂ ਗੀਆਂ।
ਕਿੰਨਾ ਸਮਾਂ ਹੋ ਗਿਆ ਸੀ ਤੁਹਾਡੇ ਬ੍ਰਦਰ ਨੂੰ ਗਏ ਨੂੰ? ਕਿੰਨੀ ਦੇਰ ਬਾਅਦ ਆ ਰਿਹਾ?
ਉਹ ਤਾਂ ਹੁਣ ਇਹ ਦੱਸ ਰਹੇ ਨੇ ਵੀ 5 ਮਹੀਨੇ ਹੋ ਗਏ ਨੇ। ਹੁਣ ਉੱਥੋਂ ਤੋਂ ਬਾਰਡਰ ਮਤਲਬ 15 ਦਿਨ ਹੋ ਗਏ ਲੰਘੇ ਨੂੰ।
ਫਿਰ ਕਿੰਨੇ ਪੈਸੇ ਲਾ ਕੇ ਭੇਜਿਆ ਸੀ ਤੁਸੀਂ?
ਪੈਸੇ ਤਾਂ ਉਹਨੂੰ ਪਤਾ ਕਿੰਨੇ ਲਾਏ, ਉਹਨੇ ਆਪਣੇ ਆਪ ਕੀਤੇ ਜੋ ਹਾਂ, ਪਹਿਲੀ ਹਾਂਜੀ ਹਾਂਜੀ, ਉਹਨੇ ਤਾਂ ਆਪਣੇ ਆਪ ਹੀ ਕੀਤਾ ਸੀ ਜੋ ਵੀ ਕੀਤਾ ਸੀ।
ਪਾਪਾ ਜੀ ਦੱਸ ਰਹੇ ਕਿ ਪਹਿਲੀ ਗਹਿਣੇ ਪਾਈ ਸੀ। ਕਿੰਨੇ ਦੀ ਗਹਿਣੀ ਪਾਈ ਸੀ? ਮੰਗ ਕੀ ਕਰਦੇ ਹੋ?
ਪੈਸੇ ਇੱਥੇ ਵੀ ਕਿਤੇ ਇਨਵੈਸਟ ਹੋ ਸਕਦੇ ਸੀਗੇ, ਇੱਥੇ ਵੀ ਰੋਜ਼ਗਾਰ ਆਪਣਾ ਕੰਮ
ਹੋ ਸਕਦੇ ਆ ਜੀ, ਦੇਖੋ ਜੋ ਕਰਾਂਗੇ ਆਪਾਂ ਤਾਂ ਕੁਝ ਕੁਝ ਵੀ ਹੋ ਸਕਦਾ ਕਰਾਂਗੇ ਤੇ, ਪਰ ਜਦੋਂ ਨੀਤੀ ਬਣਾ ਲਈ ਵੀ ਆਪਾਂ ਬਾਹਰ ਜਾ ਕੇ ਕਮਾਈ ਕਰਨੀ ਤੇ ਬਾਹਰ ਦੇਖੋ ਜੀ ਕਮਾਈਆਂ ਵੀ ਨਹੀਂ ਹੁਣ ਰਹਿ ਗਈਆਂ ਉਹਨੀਆਂ, ਉਹ ਗੱਲਬਾਤ।
ਆਸ ਰੱਖਦੇ ਹੋ ਜੀ ਇਸ ਵਾਰ?
ਸਰਕਾਰ ਤੋਂ ਕੋਈ ਆਸ ਉਮੀਦ ਨਹੀਂ ਜੀ।
ਭਾਜੀ, ਉਹਨਾਂ ਪਰ ਕੀ ਲੱਗਦਾ ਨਹੀਂ ਕਿ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੀਦੀ ਹੈ ਇਹਨਾਂ ਵਾਸਤੇ, ਕੋਈ ਹਵੀਲਾ?
ਦੇਖੋ ਜੀ, ਅੱਗੇ ਵੀ ਆ ਦੋ ਮਤਲਬ ਪਲੇਨ ਆ ਗਏ ਆ ਅੱਗੇ, ਸਰਕਾਰ ਨੂੰ ਸਾਰਾ ਕੁਝ ਕਹਿ ਰਹੇ, ਪਰ ਸਰਕਾਰ ਕੀ ਕਰੂਗੀ? ਸਰਕਾਰ ਦੇ ਕੋਲ ਕੁਝ ਹੋਊਗਾ ਤੇ ਕਰੂਗੀ, ਸਰਕਾਰ ਦੇ ਕੋਲ ਕੁਝ ਹੈ ਹੀ ਨਹੀਂ ਤੇ ਕਰੂਗੀ ਕੀ?
ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਜੋ ਗੈਰ ਕਾਨੂੰਨੀ ਢੰਗ ਦੇ ਨਾਲ ਬਾਹਰ ਜਾ ਰਹੇ?
ਵੇਖੋ ਜੀ, ਮੈਸੇਜ ਤੇ ਇਹੋ ਹੀ ਹੈ ਸਾਰਾ ਵੀ ਨਹੀਂ ਜਾਣਾ ਚਾਹੀਦਾ। ਚਲੋ ਜੋ ਵੀ ਹੈਗਾ, ਜਿਹਨੇ ਗਲਤ ਕਦਮ ਉਠਾ ਲਿਆ ਉਠਾ ਲਿਆ, ਹੋ ਗਿਆ ਜੋ ਕਦਮ ਕੰਮ ਹੋ ਗਿਆ, ਹੁਣ ਉਹ ਤਾਂ ਵਾਪਸ ਨਹੀਂ ਹੋਏਗਾ। ਅੱਗੇ ਤੋਂ ਜੋ ਵੀ ਹੈਗਾ, ਜੋ ਵੀ ਕੋਈ ਇਨਸਾਨ ਹੈ, ਚਲੋ ਕੋਈ ਵੀ ਬੱਚਾ ਹੈ, ਉਹਨੂੰ ਗਾਂਹ ਇਹ ਕਦਮ ਨਹੀਂ ਚੱਕਣਾ ਚਾਹੀਦਾ ਵੀ ਜਿਹੋ ਜਿਹਾ ਗਲਤ ਕੰਮ ਹੋ ਜਾਵੇ ਜਿਹਦੇ ਨਾਲ ਜੋ ਆਉਣ ਵਾਲੇ ਸਮੇਂ ਤੇ ਭਰਪਾਈ ਨਾ ਹੋ ਜਾਵੇ, ਜੋ ਇੰਨਾ ਪੈਸਾ ਲਾ ਕੇ ਕੋਈ 30 ਲੱਖ ਲਾਏ ਗਏ, 40 ਲੱਖ ਲਾ ਕੇ ਗਿਆ ਜੀ, ਕੁਛ ਵੀ ਕਰ ਗਿਆ, ਕੋਈ ਆਪਣੀ ਜ਼ਮੀਨ ਵੇਚ ਕੇ ਗਿਆ।
ਆਪਣਾ ਆਪਣਾ ਨਾਮ ਦੱਸੋ।
ਮੇਰਾ ਨਾਮ ਰਣਜੀਤ ਸਿੰਘ ਹੈ ਸਰ।